ਡੇਠ ਹਾੜ ਦੀਆਂ ਤੇ ਇੱਕ ਕੜਕਦੀਆਂ ਤੁੱਪਾਂ ਨੂੰ ਖੱਪ-ਖੱਪ ਮਰਦਾ ਸੁਖ ਮਿਲ ਜਾਵੇ ਪੁੱਤਾਂ ਨੂੰ ਖੱਪ-ਖੱਪ ਮਰਦਾ ਸੁਖ ਮਿਲ ਜਾਵੇ ਪੁੱਤਾਂ ਨੂੰ ਸੱਪਾਂ ਦੇ ਸਿਰ ਮਿੱਤ ਕਮਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਪੁੱਤਾਂ ਨੂੰ ਖੱਪ-ਖੱਪ ਮਰਦਾ ਸੁੱਖ ਮਿਲ ਜਾਵੇ ਪੁੱਤਾਂ ਨੂੰ ਖੱਪ-ਖੱਪ ਮਰਦਾ ਸੁੱਖ ਮਿਲ ਜਾਵੇ ਪੁੱਤਾਂ ਨੂੰ ਸੱਪਾਂ ਦੇ ਸਿਰ ਮਿੱਤ ਕਮਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਖੇਤ ਗਏ ਨੂੰ ਕਰਦੀ ਚ ਸੋਚੇ ਕਿ ਖੇਤੀ ਉਜੜ ਨਾ ਜਾਵੇ ਦੀ ਘਰ ਵਿੱਚ ਸੋਚੇ ਕਿ ਖੇਤੀ ਉਜੜ ਨਾ ਜਾਵੇ ਜੀ ਜ਼ਿੰਮੇਵਾਰੀਆਂ ਇੰਜ ਨਭੀਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਜਦ ਠੇਡਾ ਖਾਂਦਾ ਏ ਉਦੋਂ ਪਿਓ ਦੇ ਦਿਲ ਦਾ ਰੁਗ ਪਰ ਜਾਂਦਾ ਏ ਹਾਂ ਉਂਗਲੇ ਲੱਗਾ ਪੁੱਤ ਜਦ ਠੇਡਾ ਖਾਂਦਾ ਏ ਉਦੋਂ ਪਿਓ ਦੇ ਦਿਲ ਦਾ ਰੁਗ ਪਰ ਜਾਂਦਾ ਏ ਉਦੋਂ ਪਿਓ ਦੇ ਦਿਲ ਦਾ ਰੁਗ ਪਰ ਜਾਂਦਾ ਏ ਉਹ ਪਾਲ ਵਿੱਚ ਹੀ ਅੱਖੀਆਂ ਿਸ਼ਲੀਆਂ ਹੁੰਦੀ ਵੇਗੇ ਹੀ ਅੱਖੀਆਂ ਉਸ਼ਲਾਈਆਂ ਹੁੰਦੀਆਂ ਨੇ ਪਲ ਵਿੱਚ ਹੀ ਅੱਖੀਆਂ ਉਸ਼ਲਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਚੁੱਕ ਗਦੇੜੇ ਪੁੱਤ ਨੂੰ लाड़ ਲਡਾਉਂਦਾ ਏ ਖੁਦ ਤੋਂ ਉੱਚਾ ਪੁੱਤ ਨੂੰ ਵੇਖਣਾ ਚਾਹੁੰਦਾ ਏ ਖੁਦ ਤੋਂ ਉੱਚਾ ਪੁੱਤ ਨੂੰ ਵੇਖਣਾ ਚਾਹੁੰਦਾ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਧੀਆਂ ਪੁੱਤਾਂ ਬਦਲੇ ਖਪ-ਖਪ ਮਰਦਾ ਏ ਜੀਆਂ ਬਦਲੇ ਮੇਰੀ ਮੇਰੀ ਕਰਦਾ ਏ ਜੀਆਂ ਬਦਲੇ ਮੇਰੀ ਮੇਰੀ ਕਰਦਾ ਸਾਰੇ ਵਿੱਚ ਲੱਖ ਲੜਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਹਾਂ ਪੁੱਤ ਖੇਡਦਾ ਜਦੋਂ ਬਨੇਰ ਉਤਲਕੇ ਦੀ ਲੈ ਗੁਲਾਵੇਂ ਦੇ ਵਿੱਚ ਬਾਬਲ ਬਿਲਕੇ ਦੀ ਲੈ ਗੁਲਾਵੇਂ ਦੇ ਵਿੱਚ ਬਾਬਲ ਬਿਲਕੇ ਮਹੱਬਤਾਂ ਬਾਬਲ ਪਾਈਆਂ ਹੁੰਦੀਆਂ ਨੇ ਹਾਂ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਖੂਬ ਮਹੱਬਤਾਂ ਬਾਬਲ ਪਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਹਾਂ ਮੇਰੇ ਤੋਂ ਵੀ ਯਾ ਪੁੱਤ ਪੜਾਵੇ ਦੀ ਮਿਹਨਤ ਕਰਕੇ ਧੀਆਂ ਪੁੱਤ ਪੜਾਵੇ ਦੀ ਜਿਹਦੇ ਵਿੱਚ ਸਦਾਰਾਂ ਪਾਲ ਵਖਾਈਆਂ ਹੁੰਦੀਆਂ ਨੇ ਬਾਪਲ ਹੁੰਦੇ ਆ ਬੇਪਰਵਾਈਆਂ ਹੁੰਦੀਆਂ ਨੇ ਬਾਪਲ ਹੁੰਦੇ ਆ ਬੇਪਰਵਾਈਆਂ ਹੁੰਦੀਆਂ ਨੇ ਦੁਨੀਆ ਉੱਜੜ ਜਾਂਦੀ ਏ ਬਾਤਰੇ ਤਾਂ ਬਾਤਰੇ ਤਾਂ ਦੁਨੀਆ ਉੱਜੜ ਜਾਂਦੀ ਏ ਅਮਰ ਜੀਤ ਸਿਆ ਕੋਈ ਖੁਸ਼ੀ ਨਾ ਭਾਂਦੀ ਏ ਅਮਰ ਜੀਤ ਸਿਆ ਕੋਈ ਖੁਸ਼ੀ ਨਾ ਭਾਂਦੀ ਏ ਖੁਸ਼ੀਆਂ ਹੀ ਤਦ ਤੁਮਲਾਈਆਂ ਹੁੰਦੀਆਂ ਨੇ ਕੋਲ ਖੁਸ਼ੀਆਂ ਹੀ ਤਦ ਤੁਮਲਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਰਵੰਗੀਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ